ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਬਾਸਮਤੀ ਆ ਜਿਹੜਾ ਸੀਜ਼ਨ ਆ ਉਹ ਸ਼ੁਰੂ ਹੋ ਚੁੱਕਿਆ ਹੈਗਾ। ਕਿਸਾਨਾਂ ਦੀਆਂ ਜਿਹੜੀਆਂ ਆਸਾਂ ਅਤੇ ਉਮੀਦਾਂ ਨੇ, ਉਸ ਵੇਲੇ ਉਹਨਾਂ ਨੂੰ ਦੂਹਰਾ ਝਟਕਾ ਜਿਹੜਾ ਉਹ ਲੱਗ ਰਿਹਾ ਗਾ, ਜਦੋਂ ਕਿ ਖੇਤਾਂ ਤੋਂ ਪਹਿਲਾਂ ਪੰਦਰਾਂ ਸੌ ਦਾ ਜਿਹੜਾ ਝਾੜ ਆ ਉਹ ਘੱਟ ਆ, ਤੇ ਫਿਰ ਜੇ ਮੰਡੀਆਂ ਦੀ ਗੱਲ ਕਰੀਏ ਤਾਂ ਮੰਡੀਆਂ ਦੇ ਵਿੱਚ ਇਸ ਦਾ ਭਾਅ ਵੀ ਆ ਜਿਹੜਾ ਘੱਟ ਹੀ ਮਿਲ ਰਿਹਾ ਗਾ। ਅਜਿਹੇ ਦੇ ਵਿੱਚ ਕਹਿ ਲਈਏ ਕਿ ਕਿਸਾਨਾਂ ਨੂੰ ਜਿਹੜੀ ਦੂਹਰੀ ਮਾਰ ਆ ਉਹ ਵੱਡੇ ਪੱਧਰ ਤੇ, ਤੇ ਨਾਲ ਉਹਨਾਂ ਦਾ ਵਿੱਤੀ ਨੁਕਸਾਨ ਆ ਜਿਹੜਾ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦਾ, ਉਹਦਾ ਸਾਹਮਣਾ ਕਰਨਾ ਪੈ ਰਿਹਾ ਗਾ। ਇਸ ਦੇ ਨਾਲ ਹੀ ਕਿਸਾਨਾਂ ਦੇ ਵਿੱਚ ਜਿਹੜੀ ਹਾਹਾਕਾਰ ਆ ਗਈ ਉਹ ਮੱਚੀ ਹੋਈ ਹੈ। ਮੰਡੀਆਂ ਦੇ ਵਿੱਚ ਜੇ ਆਪਾਂ ਪੰਦਰਾਂ ਸੌ ਨੌਂ ਦੀ ਗੱਲ ਕਰੀਏ ਤਾਂ ਪੰਦਰਾਂ ਸੌ ਨੌਂ ਦੀ ਫਸਲ ਦੀ ਜਿਹੜੀ ਆਮਦ ਖਰੀਦ ਆ ਜਾਣੀ ਕਿ ਉਹ ਸ਼ੁਰੂ ਹੋ ਚੁੱਕੀ ਹੈ, ਜਿਸ ਦੀ ਖਰੀਦ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਫਰਮਾਂ ਨੇ ਕਹਿ ਲਈਏ ਆਪਾਂ ਉਹ ਕਰ ਰਹੀਆਂ ਨੇ। ਮੰਡੀ ਦੇ ਵਿੱਚ ਜਿਹੜਾ ਪੰਦਰਾਂ ਸੌ ਨੌਂ ਦਾ ਭਾਅ ਆ ਉਹ ਬਾਈ ਸੌ ਤੋਂ ਲੈ ਕੇ ਉਨੱਤੀ ਸੌ ਸੱਤੀ ਰੁਪਇਆਂ ਤੱਕ ਆ ਜਿਹੜਾ ਉਹ ਮਿਲ ਰਿਹਾ ਹੈ। ਜੇਕਰ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਬੱਤੀ ਸੌ ਤੋਂ ਲੈ ਕੇ ਅਠੱਤੀ ਸੌ ਰੁਪਏ ਦੇ ਪ੍ਰਤੀ ਕੁਆਟਲ ਸੀ, ਜਿਸ ਦੇ ਮੁਤਾਬਕ ਕਿਸਾਨਾਂ ਨੂੰ ਕਹਿ ਲਈਏ ਆਪਾਂ ਸੱਤ ਅੱਠ ਸੌ ਦੇ ਕਰੀਬ ਆ ਜਿਹੜਾ ਭਾਅ ਇਸ ਵਾਰ ਘੱਟ ਮਿਲ ਰਿਹਾ ਗਾ। ਇਸ ਪ੍ਰਕਾਰ ਹੀ ਜੇ ਆਪਾਂ ਉਕਤ ਫਸਲ ਦਾ ਝਾੜ ਦੀ ਫਸਲ ਦੇ ਝਾੜ ਦੀ ਗੱਲ ਕਰੀਏ ਤਾਂ ਐਤਕੀ ਪੰਦਰਾਂ ਸੌ ਨੌਂ ਦਾ ਜਿਹੜੀ ਫਸਲ ਆ ਇਹਦਾ ਝਾੜ ਹੈਗਾ ਚੌਲਾਂ ਦਾ ਉਹ ਤਕਰੀਬਨ ਸੋਲਾਂ ਤੋਂ ਪੰਦਰਾਂ ਤੋਂ ਲੈ ਕੇ ਅਠਾਰਾਂ ਕੁਆਟਲ ਆ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆ ਉਹ ਐਤਕੀ ਆ ਰਿਹਾ ਹੈਗਾ। ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਇਹੀ ਝਾੜ ਸੀ ਜਿਹੜਾ ਪਿਛਲੇ ਸਾਲ ਤਾਂ ਤੇਈ ਕੁਆਟਲ ਤੋਂ ਵੀ ਜ਼ਿਆਦਾ ਸੀ ਪ੍ਰਤੀ ਏਕੜ ਦੇ ਹਿਸਾਬ ਨਾਲ, ਜਿਸ ਦੇ ਮੁਤਾਬਕ ਆਪਾਂ ਕਹਿ ਲਈਏ ਕਿ ਸੱਤ ਕੁਆਟਲ ਤੋਂ ਜਿਹੜਾ ਵੱਧ ਝਾੜ ਹੈਗਾ ਉਹ ਨਿਕਲ ਰਿਹਾ ਹੈ। ਭਾਅ ਤੇ ਝਾੜ ਦੋਵੇਂ ਨੇ ਜਿਹੜੇ ਇਸ ਵਾਰ ਘੱਟ ਨਿਕਲ ਰਹੇ ਨੇ। ਪਿਛਲੇ ਸਾਲ ਤਕਰੀਬਨ ਸੱਤ ਕੁਆਟਲ ਸੀ ਜਿਹੜਾ ਝਾੜ ਉਹ ਇਸ ਸਾਲ ਨਾਲੋਂ ਵੱਧ ਸੀਗਾ। ਐਤਕੀ ਸਤਾਰਾਂ ਅਠਾਰਾਂ ਕੁਆਟਲ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਝਾੜ ਵੀ ਘੱਟ ਨਿਕਲ ਰਿਹਾ ਅਤੇ ਜਿਹੜਾ ਭਾਅ ਗਾ, ਭਾਅ ਤੇ ਝਾੜ ਇਹ ਦੋਨੋਂ ਘੱਟ ਨੇਗੇ ਨਿਕਲਣ ਕਰਕੇ ਜਿਹੜਾ ਅੰਨਦਾਤਾ ਪੁੱਤਾਂ ਵਾਂਗੂ ਪਾਲੀ ਵੀ ਫਸਲ ਆ ਜਿਹਦੀ ਤੇ ਉਹਨਾਂ ਲਈ ਇੱਕ ਜਿਹੜਾ ਚਿੰਤਾ ਦਾ ਵਿਸ਼ਾ ਵੀ ਬਣ ਗਿਆ ਤੇ।